ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ।
ਜ਼ਿਆਦਾ ਵਿਸਰਾਮ ਤੇ ਰੁਕਣਾ, ਠਮਕ ਤੇ ਤਾਂ ਇਸ਼ਾਰਾ ਹੀ ਦੇਣਾ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ।
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ।
ਤੁਧ ਜੀ, ਤੁਧ ਕਿਤੇ ਵੀ ਆ ਜੇ ਨਾ, ਥੋੜਾ ਜਿਹਾ ਕੱਸ ਕੇ ਬੋਲਣਾ। ਸਭ ਧਿਆਵ ਹੈ, ਸਭ ਧਿਆਵ ਹੈ, ਇੱਥੇ ਠਮਕ ਹੈ। ਤੁਧ ਜੀ।
ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ।
ਤੁਮਾਰੇ ਨਹੀਂ, ਤੁਮਾਰੇ ਪੋਲਾ ਹੀ ਬੋਲਣਾ। ਸਭ ਜੀ ਤੁਮਾਰੇ ਜੀ।
ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ।
ਤੂੰ ਇੱਥੇ ਯਮਕ ਲਾ ਦੇਣੀ ਹੈ। ਤੂੰ ਜੀਆ ਕਾ ਦਾਤਾਰਾ।
ਹਰ ਧਿਆਵਹੁ ਸੰਤੋ ਜੀ।
ਧਿਆਵੋ ਹਾਹਾ ਛਾਡੀ ਗਏ। ਹਰ ਧਿਆਵਹੁ ਸੰਤਹੁ ਜੀ। ਆਮ ਨਾ ਧਿਆਵੋ ਸੰਤੋ ਹੀ ਕਹਿ ਜਾਂਦੇ ਨੇ, ਹਾਹੇ ਛਾਡੀ ਜਾਂਦੇ ਨੇ ਜਾਂ ਹੋੜੇ ਲਾ ਦਿੰਦੇ ਹਨ। ਧਿਆਵੋ ਸੰਤੋ ਇਸ ਤਰ੍ਹਾਂ ਨਹੀਂ ਕਹਿਣਾ, ਲਘੂ ਹੀ ਉਚਾਰਨ ਕਰਨਾ ਹੈ। ਹਰ ਧਿਆਵਹੁ ਸੰਤਹੁ ਜੀ।
ਹਰ ਧਿਆਵਹੁ ਸੰਤੋ ਜੀ, ਸਭ ਦੁਖ ਵਿਸਾਰਨ ਹਾਰਾ।
ਸਭ ਨਹੀਂ ਕਹਿਣਾ, ਸਭ, ਸਭ ਦੁਖ ਵਿਸਾਰਨ ਹਾਰਾ।
ਸਭ ਦੁਖ ਵਿਸਾਰਨ ਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ।
ਇਹ ਯਾਦ ਰੱਖਣਾ, ਪਾਠ ਪੁਰਾਤਨ ਸਰੂਪਾਂ ਦੇ ਵਿੱਚ ਤੂੰ ਪਾਠ ਸੁੱਧ ਹੈ। ਆਮ ਨਵੀਨ ਜਿਹੜੇ ਨੇ ਸ਼ਬਦਾਰਥਾਂ ਦੇ ਵਿੱਚ ਵੀ ਉੱਥੇ ਟਿੱਪੀ ਨਾਲ ਛਾਪ ਦਿੱਤਾ ਹੈ, ਪਰ ਪੁਰਾਤਨ ਸਰੂਪਾਂ ਦੇ ਵਿੱਚ ਟਿੱਪੀ ਤੋਂ ਬਗੈਰ ਤੂੰ ਪਾਠ ਸੁੱਧ ਹੈ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ।
ਹਉ ਤੇ ਯਮਕ ਹੈ।
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ।
ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ, ਜਿਨ ਹਰ ਧਿਆਇਆ ਜੀ।
ਇੱਥੇ ਵਿਸਰਾਮ ਲਾਉਣਾ ਹੈ। ਸੇ ਮੁਕਤ ਸੇ ਮੁਕਤ ਭਏ, ਇੱਥੇ ਠਮਕ। ਜਿਨ ਹਰ ਧਿਆਇਆ ਜੀ, ਜਿਨ ਹਰ ਨਹੀਂ ਕਹਿ ਦੇਣਾ, ਜਿਨ ਹਰ ਧਿਆਇਆ ਜੀ।
ਤਿਨ ਟੂਟੀ ਜਮ ਕੀ ਫਾਸੀ।
ਇਹ ਵੀ ਜਮਕੀ ਨਹੀਂ ਕਹਿ ਦੇਣਾ, ਤਿਨ ਟੂਟੀ ਜਾਮ ਕੀ ਫਾਸੀ।
ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਪਹਿਲਾ ਬੇਅੰਤ ਜਿਹੜਾ ਹੈ ਸਿਹਾਰੀ ਦੇ ਨਾਲ ਹੈ, ਇਹਨੂੰ ਛੇਤੀ ਬੋਲ ਦੇਣਾ ਹੈ, ਭਰੇ ਬੇਅੰਤ। ਦੂਸਰਾ ਬੇਅੰਤਾ ਲਾਂ ਦੇ ਨਾਲ ਹੈ, ਇਹਨੂੰ ਦੀਰਘ ਕਰਕੇ ਬੋਲਣਾ, ਸ਼ੁੱਧ ਬੋਲਣਾ, ਇਹ ਨਹੀਂ ਵੀ ਦੋਵੇਂ ਬੇਅੰਤਾ ਬੇਅੰਤਾ ਕਹਿ ਜਾਣਾ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ।
ਅਨਿਕ ਦੀ ਨੰਨੇ ਦੀ ਸਿਹਾਰੀ ਉਚਾਰਨ ਕਰਨੀ ਹੈ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਿਕ ਅਨੇਕ ਅਨੰਤਾ।
ਤੇਰੀ ਅਨਿਕ ਤੇਰੀ ਅਨਿਕ ਕਰਹਿ ਹਰ ਪੂਜਾ ਜੀ, ਤਪ ਤਪਹਿ ਜਪਹਿ ਬੇਅੰਤਾ।
ਤਪ ਪੋਲਾ ਬੋਲਣਾ, ਤਪ ਹੈ ਕਸ ਕੇ ਬੋਲ ਦੇਣਾ।
ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਿਤ ਸਾਖਤ ਜੀ।
ਪੜ ਹੈ, ਹੈ ਦੇ ਦਲਾਵਾਂ ਨਹੀਂ ਲਾਉਣੀਆਂ, ਲਘੂ ਉਚਾਰਨ ਕਰਨਾ। ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਿਤ ਸਾਸਤ ਜੀ।
ਕਰ ਕਿਰਿਆ ਖਟ ਕਰਮ ਕਰੰਤਾ।
ਜਿਹੜਾ ਖੱਟ ਕਰਮ ਕਸ ਕੇ ਨਹੀਂ ਬੋਲਣਾ, ਖਾਟ ਪੋਲਾ ਬੋਲਣਾ ਹੈ। 6 ਕਰਮਾਂ ਦਾ ਵਾਚਕ ਹੈ, ਸੰਬੰਧਕ ਪਾਠ ਹੈ। ਕਰ ਕਿਰਿਆ ਖਾਟ ਕਰਮ ਕਰੰਤਾ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ।
ਇਹ ਭਲੇ ਜਨ ਨਾਨਕ ਜੀ ਨਹੀਂ ਕਹਿਣਾ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵ ਹੈ ਮੇਰੇ ਹਰ ਭਗਵੰਤਾ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇ ਵੱਡ ਅਵਰ ਨ ਕੋਈ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪੇ ਕਰਹਿ ਸੋ ਹੋਈ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ।
ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈ।
ਇਸ ਨੂੰ ਸਾਈ ਉਚਾਰਨ ਕਰਨਾ ਹੈ, ਸੱਸੇ ਦੇ ਕੰਨੇ ਉੱਤੇ ਬਿੰਦੀ ਲਾਉਣੀ ਹੈ, ਈ ਤੇ ਬਿੰਦੀ ਨਹੀਂ ਲਾਉਣੀ ਹੈ। ਤੂੰ ਕਰਤਾ ਸੱਚਿਆਰ ਮੈਡਾ ਸਾਈ।
ਤੂੰ ਕਰਤਾ ਸਚਿਆਰ ਮੈਡਾ ਸਾਈ, ਜੋ ਤਉ ਭਾਵੈ ਸੋਈ ਥੀਸੀ।
ਇਹ ਵੀ ਜੋ ਤੇ ਯਮਕ ਲਾ ਦੇਣੀ ਹੈ, ਜੋ ਤਉ ਨਹੀਂ ਕਹਿਣਾ ਹੈ, ਜੋ ਤਉ ਭਾਵੈ ਸੋਈ ਥੀਸੀ।
ਜੋ ਤੂੰ ਦੇਹ ਸੋਈ ਹਉ ਪਾਈ।
ਇਹ ਵੀ ਜੋ ਤੂੰ ਦੇ ਸੋਈ ਹਉ ਪਾਈ।
ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ।
ਲਾਦਾ ਨਹੀਂ ਕਹਿਣਾ, ਭਾਰਾ ਬੋਲਣਾ ਕਸ ਕੇ। ਗੁਰਮੁਖ ਲਾਧਾ ਮਨਮੁਖ ਗਵਾਇਆ।
ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਵ ਸਭ ਤੁਝ ਹੀ ਮਾਹਿ। ਤੁਝ ਬਿਨ ਦੂਜਾ ਕੋਈ ਨਾਹਿ।
ਦੂਜਾ ਕੋਈ ਨਾਹੀ।
ਤੁਧ ਬਿਨ ਦੂਜਾ ਕੋਈ ਨਾਹਿ।
ਇਹ ਤੁਝ ਤੁਝ ਹੈ ਜੀ, ਤੁਝ ਤੁਝ, ਧੱਦਾ ਨਹੀਂ ਹੈ।
ਤੁਝ ਬਿਨ ਦੂਜਾ ਕੋਈ ਨਾਹਿ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ।
ਇਹ ਖੇਲ ਥੋੜਾ ਜਿਹਾ ਭਾਰਾ ਜਿਹਾ ਕਰਕੇ ਉਚਾਰਨ ਕਰਨਾ, ਖੇਲ ਨਹੀਂ ਕਹਿਣਾ, ਖੇਲ।
ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ, ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ।
ਇਹ ਸ਼ੁੱਧ ਉਚਾਰਨ ਕਰਨਾ ਹੈ। ਜਿਸਨੋ ਤੂੰ ਜਾਣਾਏ, ਯਾਨੀ ਦੋ ਥਾਵਾਂ ਤੋਂ ਡੈਸ਼ ਦੇਵਾਂਗੇ ਨਾ ਤਾਂ ਸ਼ੁੱਧ ਬੋਲਿਆ ਜਾਏਗਾ। ਜਾ ਅਣਾ ਇਹ ਬੋਲਣਾ ਇਕੱਠਾ ਹੀ ਹੈ।
ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ।
ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਇ। ਤੂੰ ਕਰ ਕਰ ਵੇਖਹਿ ਜਾਣਹਿ ਸੋਇ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭਈ ਲੈ ਨਿਵਾਸਾ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ, ਤੇਤ ਪੋਲਾ ਬੋਲਣਾ ਹੈ। ਤੇਤ ਸਰਵਰ ਡੈ, ਯਾਨੀ ਤੋੜਨਾ, ਇਹਨੂੰ ਡੈਸ਼ ਇੱਥੋਂ ਦੇਣੀ ਹੈ। ਸਰਵਲ ਬੋਲ ਕੇ ਸਰਵਰ ਡੈ ਉਚਾਰਨ ਨਾਲ ਹੀ ਕਰ ਦੇਣਾ। ਜਿੱਥੇ ਵੀ ਆਵੇ ਨਾ ਅੜੈ ੜੀ ਵਾਲੇ ਪਦ, ਉਹ ਸ਼ੁੱਧ ਬੋਲਨੇ ਆ। ਜਿਵੇਂ ਇੱਕ ਲੜੀ, ਅੱਗ ਲੜੈ, ਝੁੰਝਨੜਾ, ਗਹਿੜੜ ਗਹਿੜੜਾ, ਇਹ ਸਾਰੇ ੜਾ ਤੋਂ ਹੀ ਤੋੜਨੇ ਹਨ, ਯਾਨੀ ਵਰੜਾ ਨਹੀਂ ਕਹਿ ਦੇਣਾ ਹੈ। ਤਿਤ ਸਰਵਰੜੈ ਭਈਲੇ, ਇਹਨੂੰ ਭਈਲੇ ਇਕੱਠਾ ਵੀ ਨਹੀਂ ਕਹਿਣਾ ਹੈ, ਭਈ ਲੈ ਇਉਂ ਵੱਖਰਾ ਵੀ ਨਹੀਂ ਕਹਿਣਾ ਹੈ, ਯਾਨੀ ਡੈਸ਼ ਦੇ ਕੇ ਵਿੱਚ ਲਮਕਾ ਕੇ ਬੋਲਣਾ ਹੈ। ਭਈ ਲੈ ਨਿਵਾਸਾ, ਇਸ ਤਰ੍ਹਾਂ ਉਚਾਰਨ ਕਰਨਾ ਹੈ ਸ਼ੁੱਧ।
ਤਿਤ ਸਰਵਰੜੈ ਭਈ ਲੈ ਨਿਵਾਸਾ।
ਜਿਵੇਂ ਆਉਂਦਾ ਨਾ, ਦਾਦੀ ਲੈ ਲੰਕਾ ਗਾੜ, ਉਪਾੜੀ ਲੈ ਰਾਵਣ ਬਣ, ਸੱਲ ਬਿਸਲ ਆਣ, ਤੋਖੀ ਲੈ ਹਰੀ। ਉਹ ਲੇ ਪਦ ਨੂੰ ਲਮਕਾਈ ਲੈਣਾ ਹੈ। ਧਿਆਈ ਲੈ, ਇਸ ਤਰ੍ਹਾਂ ਵੀ, ਯਾਨੀ ਜਿੱਥੇ ਵੀ ਆ ਜਾਏ ਨਾ ਲੈ, ਉੱਥੇ ਡੈਸ਼ ਦੇ ਦੇਣੀ ਹੈ ਪਹਿਲਾਂ। ਇਸੇ ਤਰ੍ਹਾਂ ਭਈ ਲੈ ਇਉਂ ਬੋਲਣਾ।
ਪਾਣੀ ਪਾਵਕ ਤਿਨ ਹੈ ਕੀਆ, ਪੰਕ ਜੋ ਮੋਹ ਪਗ ਨਹੀਂ ਚਾਲੈ।
ਇਹ ਸ਼ੁੱਧ ਪਾਠ ਕਰਨਾ ਹੈ, ਮੋਹ ਨਹੀਂ ਕਹਿਣਾ। ਮੋਹ ਕਹਿ ਦਿੱਤਾ ਤਾਂ ਹਾਹੇ ਹੋੜਾ ਲੱਗ ਗਿਆ। ਪੰਕਜ ਮੋਹ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ, ਪੰਕਜ ਨਹੀਂ, ਮੁੱਖ ਪਾਠ ਕਰਾਇਆ ਜਾਂਦਾ ਹੈ। ਪੰਕ ਜੋ ਮੋਹ ਪਗ ਨਹੀਂ ਚੱਲੈ।
ਹਮ ਦੇਖਾ ਤਹ ਡੂਬੀਅਲੇ।
ਡੂਬੀ ਅਲੇ, ਇਹ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਡੂਬੀ ਅਲੇ ਨਹੀਂ ਕਹਿਣਾ।
ਹਮ ਦੇਖਾ ਤਹ ਡੂਬੀਅਲੇ, ਮਨ ਏਕ ਨਾ ਚੇਤਸ ਮੂੜ ਮਨਾ। ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ।
ਨਾ ਹਉ ਜਤੀ ਸਤੀ ਨਹੀਂ ਪੜਿਆ।
ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ।
ਮੁਗਦਾ ਦੱਦੇ ਨਾਲ ਨਹੀਂ ਬੋਲਣਾ, ਮੁਗਦਾ।
ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ।
ਇਹ ਵੀ ਕਈ ਗੁਟਕਿਆਂ ਦੇ ਵਿੱਚ ਤੂੰ ਪਾਠ ਛਪਿਆ ਹੋਇਆ ਹੈ। ਤੂੰ ਪਾਠ ਟਿੱਪੀ ਦੇ ਨਾਲ ਸ਼ੁੱਧ ਹੈ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ।
ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇਹੁਰੀਆ।
ਮਾਨੁਖ ਇਕੱਠਾ ਹੀ ਕਹਿ ਦੇਣਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਯਾਨੀ ਇਹਨੂੰ ਤੋੜਨਾ ਹੈ ਤਾਂ ਡੈਸ਼ ਦੇਣੀ ਹੈ। ਦੇਹੁਰੀ ਬੋਲ ਕੇ ਆ ਪਾਠ ਇਕੱਠਾ ਹੀ ਕਰਨਾ ਹੈ, ਦੇਹੁਰੀਆ ਨਹੀਂ ਕਹਿਣਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਇਹ ਮਿਲਣ ਨਾਣੇ ਨਾਲ ਬੋਲਣਾ ਹੈ ਤੇ ਇਹ ਨਹੀਂ ਕਹਿ ਦੇਣਾ ਈੜੀ ਲਾਂ ਹਾਹੇ ਲਾਂ, ਸਿਹਾਰੀ ਲੱਗੀ ਹੈ, ਹਾਹਾ ਮੁਕਤਾ, ਛੇਤੀ ਬੋਲਣਾ ਹੈ। ਇਹ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰ ਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਬ੍ਰਿਥਾ ਰਾਰੇ ਨੂੰ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ, ਪੋਲਾ ਬੋਲਣਾ ਹੈ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੁ ਨਾਨਕ ਹਮ ਨੀਚ ਕਰਮਾ।
ਇਸੇ ਤਰ੍ਹਾਂ ਹੀ ਕਹੁ ਉਚਾਰਨ ਕਰਨਾ ਹੈ, ਕਹੋ ਨਹੀਂ ਕਹਿ ਦੇਣਾ ਹਾਹੇ ਹੋੜਾ ਲਾ ਕੇ, ਛੇਤੀ ਬੋਲਣਾ ਹੈ, ਕਹੁ ਨਾਨਕ ਹਮ ਨੀਚ ਕਰਮਾ।
ਕਹੁ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖਹੁ ਸਰਮਾ।
ਇਹ ਸ਼ਰਨ ਨਹੀਂ ਕਹਿਣਾ, ਸਰਣ ਪਰੇ ਕੀ ਰੱਖੋ ਸਰਮਾ ਉਚਾਰਨ ਕਰਨਾ, ਇਹਨੂੰ ਵੀ ਸ਼ਰਮਾ ਨਹੀਂ ਕਹਿਣਾ।
ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ।
ਦੀਪਕੀ ਮਹੱਲਾ ਪਹਿਲਾ ਨਹੀਂ ਕਹਿਣਾ ਹੈ, ਸੁਹਿਲਾ ਬਾਣੀ ਦਾ ਨਾਮ ਹੈ। ਸੁਹਿਲਾ ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਇ ਵਿਚਾਰੋ। ਤਿਤ ਘਰ ਗਾਵਹੁ ਸੋਹਿਲਾ, ਸਿਵਰਿਹੁ ਸਿਰਜਣਹਾਰੋ।
ਇਹ ਸਿਵਰੋ ਨਹੀਂ ਕਹਿ ਜਾਣਾ, ਸ਼ੁੱਧ ਬੋਲਣਾ ਹੈ, ਸਿਵਰਿਹੋ, ਸਿਵਰਿਹੋ ਸਿਰਜਣ ਹਾਰੋ।
ਤਿਤ ਘਰ ਗਾਵਹੁ ਸੋਹਿਲਾ, ਸਿਵਰਿਹੁ ਸਿਰਜਣਹਾਰੋ। ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ।
ਤੁਮ ਗਾਵਹੁ, ਇੱਥੇ ਵਿਸਰਾਮ ਹੈ। ਮੇਰੇ ਨਿਰਭਉ ਕਾ, ਇੱਥੇ ਠਮਕ ਲਾ ਦੇਣੀ ਹੈ, ਸੋਹਿਲਾ।
ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ ਸੋਹਿਲਾ ਸਦਾ ਸੁਖ ਹੋਏ।
ਹਉ ਵਾਰੀ ਜਿਤ ਸੋਹਿਲਾ, ਇੱਥੇ ਵਿਸਰਾਮ।
ਰਹਾਉ। ਹਉ ਵਾਰੀ ਜਿਤ ਸੋਹਿਲਾ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੈਗਾ ਦੇਵਨਹਾਰ।
ਹਾਂ, ਦੇਖੈਗਾ ਦੇਵਨਹਾਰ।
ਤੇਰੇ ਦਾਨੈ ਕੀਮਤ ਨਾ ਪਵੈ।
ਤੇਰੇ, ਇੱਥੇ ਯਮਕ ਲਾ ਦੇਣੀ ਹੈ, ਤੇਰੇ ਦਾਨੈ ਕੀਮਤ ਨਾ ਪਵੈ।
ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ।
ਜੇ ਤੇਰੇ ਦਾਨੈ ਕਹਿ ਦਾਂਗੇ ਤਾਂ ਵੀ ਠੀਕ ਹੈ, ਤੇਰੇ ਦਾਨ ਦੀ, ਦਿੱਤੀਆਂ ਹੋਈਆਂ ਦਾਤਾਂ ਦੀ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਨ ਸੁਮਾਰ।
ਸੰਬਤ ਸਾਹਾ ਲਿਖਿਆ, ਮੇਲ ਕਰ ਪਾਵਹੁ ਤੇਲ। ਦੇਹ ਸੱਜਣ ਅਸੀਸੜੀਆ।
ਇਹ ਛੇਤੀ ਇਕੱਠਾ ਬੋਲਣਾ ਹੈ। ਦੇਹੁ ਸੱਜਣ ਅਸੀਸੜੀਆ।
ਦੇਹ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਾਹੁਚਾ, ਸੱਦੜੇ ਨਿਤ ਪਵਨ।
ਸੱਦੜੇ ਕਸ ਕੇ ਬੋਲਣਾ ਹੈ। ਪਾਹੁਚਾ, ਪੱਪੇ ਕੰਨਾ ਪਾਹੋ ਹੋ ਹੋੜਾ ਨਹੀਂ ਲਾ ਦੇਣਾ। ਘਰ ਘਰ ਇਹੋ ਪਾਹੁਚਾ, ਸੱਦੜੇ ਨਿਤ ਪਵਨ।
ਸੱਦਣ ਹਾਰਾ ਸਿਮਰੀਐ।
ਇਹ ਨਾਣਾ ਲਾ ਕੇ ਉਚਾਰਨ ਕਰਨਾ ਹੈ, ਸੱਦਣ ਹਾਰਾ ਨਹੀਂ ਕਹਿਣਾ, ਸੱਦਣ, ਸੱਦਣ ਹਾਰਾ ਸਿਮਰੀਐ।
ਸੱਦਣ ਹਾਰਾ, ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ।
ਦੇਹ ਨਹੀਂ ਕਹਿਣਾ, ਦੱਦੇ ਲਾਂ ਦੇਹ ਕਹਾਂਗੇ ਤਾਂ ਦੇਹ, ਦੱਦੇ ਸਿਹਾਰੀ ਹਾਹਾ ਦੇਹ। ਨਾਨਕ ਸੇ ਦੇਹ ਆਵਨ।
ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼।
ਇਹ ਧਿਆਨ ਦੇ ਨਾਲ 6 ਘਰ 6 ਗੁਰ 6 ਉਪਦੇਸ਼ ਨਹੀਂ ਕਹਿਣਾ, ਛੱਛੇ ਸਿਹਾਰੀ ਐੜਾ ਮੁਕਤਾ ਹੈ। ਛੇ ਛੇ ਘਰ ਛੇ ਗੁਰ ਛੇ ਉਪਦੇਸ਼।
ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੀਸ ਅਨੇਕ।
ਇਹ ਵੀ ਗੁਰ ਗੁਰ ਨਹੀਂ ਕਹਿ ਦੇਣਾ ਇਕੱਠਾ ਹੀ, ਗੁਰ ਗੁਰ ਏਕੋ ਵੇਸ ਅਨੇਕ।
ਬਾਬਾ ਜੈ ਘਰ ਕਰਤੇ ਕੀਰਤ ਹੋਏ।
ਬਾਬਾ ਤੇ ਯਮਕ ਲਾ ਦੇਣੀ ਹੈ। ਬਾਬਾ ਜੈ ਘਰ, ਇੱਥੇ ਵਿਸਰਾਮ, ਕਰਤੇ ਕੀਰਤ ਹੋਏ।
ਸੋ ਘਰ ਰਾਖ ਵਡਾਈ ਤੋਏ।
ਰਾਖ ਤੇ ਵਿਸਰਾਮ, ਸੋ ਘਰ ਰਾਖ ਵਡਾਈ ਤੋਏ।
ਰਹਾਉ। ਵਿਸੋਏ ਚਸਿਆ ਘੜੀਆ ਪਹਿਰਾ।
ਧਿਆਨ ਨਾਲ ਉਚਾਰਨ ਕਰਨਾ ਹੈ। ਵਿਸੋਏ ਚਸਿਆ ਘੜੀਆ ਪਹਿਰਾ।
ਥਿੱਤੀ ਵਾਰੀ ਮਾਹ ਹੋਆ। ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕੇ ਕੀਤੇ ਵੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।